ਆਪਣੇ ਬਾਰੇ ਦੱਸੋ ਬਾਈ, ਜੋ ਲੋਕਾਂ ਨੂੰ ਨਹੀਂ ਪਤਾ। ਤੁਸੀਂ ਸੱਤਵੀਂ ਫੇਲ ਹੋ, ਇੰਨਾ ਕੁ ਦੱਸ ਦਿੰਦੇ ਹੋ, ਪਰ ਥੋੜਾ ਅੱਜ ਮੈਂ ਡਿਟੇਲ ਦੇ ਵਿੱਚ ਪੁੱਛਣਾ ਚਾਹੂੰਗਾ ਕਿ।
ਹੂੰ। ਮੇਰਾ ਇੱਕ ਗਾਣਾ ਆ ਰਿਹਾ ਹੈਗਾ ਮੇਰੀ ਬਾਇਓਗ੍ਰਾਫੀ 'ਤੇ, ਉਹ 'ਚ ਮੈਂ ਸਾਰਾ ਕੁਛ ਹੀ ਲਿਖਿਆ।
ਅੱਛਾ ਜੀ, ਕੋਈ ਇੱਕ ਅੱਧੀ ਲਾਈਨ ਸੁਣਾ ਦਿਓ ਬਾਈ।
ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਉਹਦੇ ਵਿੱਚ ਵੀ ਕੁਛ ਕੁ ਗੱਲਾਂ ਪਤਾ ਲੋਕਾਂ ਨੂੰ ਵੀ ਹਾਂ ਮੈਂ ਸੱਤਵੀਂ ਫੇਲ ਹਾਂ ਜਾਂ ਮੈਂ ਬੱਸਾਂ ਦੀਆਂ ਬਾਡੀਆਂ ਲਾਉਂਦਾ ਰਿਹਾ। ਮੈਂ ਲਲਾਰੀ ਵੀ ਸੀ।
ਹੂੰ
ਮੈਂ ਸਾਡੇ ਉੱਥੇ ਸੇਠਾਂ ਦੀ ਦੁਕਾਨ ਸੀ, ਉੱਥੇ ਪੋਚੇ ਵੀ ਲਾਏ ਆ।
ਹੂੰ ਹੂੰ।
ਮੈਂ ਬਰਫ਼ ਵੀ ਵੇਚੀ ਹੈ ਵੀਰੇ, ਔਰ ਮੈਂ ਆਟੋ ਵੀ ਚਲਾਇਆ।
ਅੱਛਾ ਜੀ।
ਹਾਂਜੀ ਵੀਰੇ।
ਤੇ ਬਾਈ ਸ਼ੁਰੂ ਕਿੱਦਾਂ ਹੋਏ ਸੀਗੇ ਇਸ ਲਾਈਨ ਦੇ ਵਿੱਚ? ਪਰਿਵਾਰ ਬਾਰੇ ਕੋਈ ਦੱਸੋ, ਫੈਮਿਲੀ 'ਚ ਕੌਣ ਕੌਣ ਸੀ ਤੁਹਾਡੀ, ਹੁਣ ਕੌਣ ਕੌਣ ਹੈ?
ਫੈਮਿਲੀ 'ਚ ਮੰਮੀ, ਡੈਡੀ, ਦਾਦਾ ਦਾਦੀ, ਭੈਣਾਂ, ਮੈਂ। ਉਹਦੇ ਵਿੱਚੋਂ ਇੱਕ ਸਿਸਟਰ ਚੱਲ ਗਈ, ਦੋ ਭੈਣਾਂ ਹੈਗੀਆਂ। ਦਾਦਾ ਜੀ ਚੱਲ ਗਿਆ ਹੁਣ ਪਿੱਛੇ ਜਿਹੇ, ਅਤੇ ਬਾਕੀ ਫੈਮਿਲੀ ਹੈਗੀ ਆ ਸਾਰੀ।
ਹੂੰ।
ਚਾਚੇ ਆ, ਚਾਚੀਆਂ, ਸਾਰੇ ਵੱਡੀ ਵੱਡੀ ਫੈਮਿਲੀ ਆ।
ਤੇ ਜਿਹੜੇ ਘਰ 'ਚ ਤੁਹਾਡਾ ਜਨਮ ਹੋਇਆ ਸੀ ਜਦੋਂ, ਉਦੋਂ ਤੁਹਾਡੇ ਪੇਰੈਂਟਸ ਕੀ ਕਰਦੇ ਸੀ?
ਮੇਰੇ ਡੈਡੀ ਉਦੋਂ ਨੌਕਰੀ ਕਰਦੇ ਹੁੰਦੇ ਸੀਗੇ ਜੀ, ਉਹ ਕੀੜੇ ਮਾਰ ਦਵਾਈਆਂ ਨਹੀਂ ਹੁੰਦੀਆਂ, ਉਹਨਾਂ ਦੇ।
ਹਾਂਜੀ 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 ਹਾਂਜੀ। ਅੱਛਾ ਜੀ।
ਹਾਂਜੀ।
ਤੇ ਪਾਪਾ ਵੀ ਨਹੀਂ ਪੜ੍ਹੇ ਸੀਗੇ?
ਪਾਪਾ ਤਾਂ ਪੜ੍ਹੇ ਆ ਮੇਰੇ ਖਿਆਲ +2 ਹੈਗੀ ਉਹਨਾਂ ਦੀ।
ਅੱਛਾ, ਤੇ ਤੁਸੀਂ ਫਿਰ ਕਿਵੇਂ ਸੱਤਵੀਂ ਪਾਸ ਰਹਿ ਗਏ, ਸੱਤਵੀਂ ਤੋਂ ਅੱਗੇ ਪੜ੍ਹੇ ਕਿਉਂ ਨਹੀਂ?
ਹਾਂ। ਮੇਰਾ ਨਾ ਵੀਰੇ ਪਹਿਲਾਂ ਤਾਂ ਅਸੀਂ ਭੈਣ ਭਰਾ ਇਕੱਠੇ ਪੜ੍ਹਦੇ ਹੁੰਦੇ ਸੀਗੇ ਪੰਜਵੀਂ ਕਲਾਸ ਤੱਕ। ਅੰਗਰੇਜ਼ੀ ਸਕੂਲ 'ਚ ਪੜ੍ਹਾਇਆ ਡੈਡੀ ਨੇ, ਅਤੇ ਉਸ ਤੋਂ ਬਾਅਦ ਸਰਕਾਰੀ ਸਕੂਲ ਚੱਲ ਗਏ।
ਵਾਹ।
ਸਰਕਾਰੀ ਸਕੂਲ 'ਚ ਯਾਰ ਦੋਸਤ ਇਹੋ ਜਿਹੇ ਮਿਲ ਗਏ, ਜਟਵੈੜ, ਠੀਕ ਹੈ। ਉਹ ਬਸਤਾ ਰਖਾਉਂਦੇ ਸੀ, ਹਾਜ਼ਰੀ ਲੱਗਦੀ ਸੀ ਪਹਿਲੇ ਪੀਰੀਅਡ 'ਚ, ਕੰਧ ਟੱਪੋ ਭੱਜ ਜਾਂਦੇ ਸੀ।
ਸਕੂਲ 'ਚ ਹੀ?
ਫਿਰ ਸਾਰੀ ਦਿਹਾੜੀ ਬਾਹਰ ਖੇਡੀ ਜਾਣਾ, ਕਿਤੇ ਕੁਛ ਕਰਨਾ, ਕਿਤੇ ਕੁਛ ਕਰਨਾ। ਫਿਰ ਆਖਰ ਨੂੰ ਆ ਕੇ ਲਾਸਟ 'ਤੇ ਜਦੋਂ ਲਾਸਟ ਪੀਰੀਅਡ ਹੁੰਦਾ ਸੀ, ਉਦੋਂ ਵੜ ਜਾਣਾ ਬਸਤਾ ਚੱਕ ਕੇ ਘਰੇ ਵੀ ਪੜ੍ਹ ਕੇ ਆਇਆ ਮੁੰਡਾ, ਪੜ੍ਹ ਕੇ ਆਇਆ। ਹਾਂ।
ਅੱਛਾ, ਉਹ ਵਾਲੇ ਦੋਸਤ ਹੁਣ ਵੀ ਹੈਗੇ ਨਾਲ ਜਿਹੜੇ ਸਕੂਲ ਵਾਲੇ ਸੀ?
ਹਾਂ ਹਾਂ, ਮਿਲਦੇ ਆ, ਮਿਲਦੇ ਸਾਰੇ ਮਿਲਦੇ ਆ ਭੈਣ।
ਤੇ ਡਿਸਾਈਡ ਕਦੋਂ ਕਰ ਲਿਆ ਸੀ ਤੁਸੀਂ ਸਿੰਗਰ ਬਣਨਾ? ਇਹ ਕਿੰਨੇ ਡਿਸਾਈਡ ਕੀਤਾ ਸੀ ਤੁਸੀਂ ਸਿੰਗਰ ਬਣਨਾ?
ਆਪਣੇ ਆਪ ਹੀ ਹੋਇਆ ਵੀਰੇ। ਮੇਰਾ ਪਹਿਲਾਂ ਗਾਉਣ ਵਾਲਾ ਸਿਸਟਮ ਨਹੀਂ ਸੀਗਾ ਪਹਿਲਾਂ। ਮੈਂ ਤਾਂ ਯਾਰ ਮੈਂ ਤਾਂ <laughs> ਦੂਜੂ ਸੀ,
ਸਾਰਾ ਕੁਝ ਸੁਣਨਾ ਬਾਈ ਮੈਨੂੰ ਇੰਨਾ ਕੁ ਪਤਾ ਤੁਹਾਡੀ ਲਾਈਫ ਬਹੁਤ ਸਟਰਗਲ ਰਹੀ ਹੈ।
ਮੈਂ ਦੂਜੂ ਸੀ ਵੀਰੇ ਪਹਿਲਾਂ, ਜਮਾ ਟੈਪ, ਸੱਚੀ ਯਾਰ ਸੀਗਾ ਜਮਾ ਸਿਰੇ ਦਾ।
ਦੂਜੂ ਕੀ? ਅੱਛਾ, ਉਹਦੀ ਡੈਫੀਨੇਸ਼ਨ 'ਚ ਕੀ ਕਹਿੰਦੇ ਇਹਨੂੰ ਵੀ ਦੱਸੋ।
ਉਹਦੀ ਡੈਫੀਨੇਸ਼ਨ ਵੱਡਾ ਵੱਡਾ ਖੜਾ, ਕੋਈ ਵੱਡੇ ਦੀ ਗੱਲ ਨਹੀਂ ਵਧੀਆ, ਉਹਨੂੰ ਗਾਲਾਂ ਕੱਢ ਕੇ ਭੱਜ ਜਾਣੀਆਂ ਮਾਵਾਂ ਭੈਣਾਂ ਦੀਆਂ।
ਅੱਛਾ, ਬਦਤਮੀਜ਼ ਕਿਸਮ ਦੇ ਬੱਚੇ।
ਬਦਤਮੀਜ਼, ਯੈਸ,
ਅੱਛਾ, ਬਿਲਕੁਲ ਅਕਲ ਨਹੀਂ।
ਜਮਾ ਹੀ ਨਹੀਂ।
ਉਹ ਫਿਰ ਸ਼ੇਪ ਕਿਵੇਂ ਦਿੱਤੀ ਇਸ ਭਾਂਡੇ ਨੂੰ, ਕਿਵੇਂ ਸ਼ੇਪ ਮਿਲੀ ਫਿਰ?
ਹੌਲੀ ਹੌਲੀ ਕਰਦੇ ਕਰਾਉਂਦੇ ਆਪਣੇ ਪਿੰਡਾਂ ਦੇ ਵਿੱਚ ਮੇਲੇ ਜਾਗਰਣ ਹੁੰਦੇ ਹੁੰਦੇ ਸੀ ਨਾ। ਸਾਡਾ ਛੋਟਾ ਗਾਉਂਦਾ ਸੀ ਸਾਹਿਲ, ਉਹਨੇ ਗਾਇਆ।
ਹੂੰ।
ਸੁਣਦਾ ਤਾਂ ਚਲੋ ਪਹਿਲੇ ਦਿਨ ਤੋਂ ਅਕਲ ਸੀਗੀ ਵੀ ਹਾਂ ਵਧੀਆ ਸੁਣਦੇ ਆ ਹੈ ਨਾ। ਅਤੇ ਉਹ ਗਾਉਂਦਾ ਯਾਰ, ਮੈਂ ਕਿਹਾ ਯਾਰ ਵਧੀਆ ਵਧੀਆ ਗਾ ਰਿਹਾ ਬੰਦਾ। ਅਤੇ ਮੈਂ ਸੁਣਿਆ ਜਦੋਂ ਮੈਂ ਪਹਿਲਾਂ ਹੀ ਪੋਡਕਾਸਟ ਦੱਸਿਆ ਅਤੇ ਮੈਂ ਕਿਹਾ ਯਾਰ ਇਹ ਤਾਂ ਸਾਹਿਲ ਆ ਸਾਡਾ, ਉਹਨੂੰ ਬੜਾ ਪਿਆਰ। ਫਿਰ ਮੇਰਾ ਦਿਲ ਕੀਤਾ ਮੈਂ ਵੀ ਗਾਇਆ ਕਰਾਂ।